ਦੂਜੇ ਓਵਰ ਦੀਆਂ ਬਾਲਾਂ ਪੈਂਦੀਆਂ ਨੇ।
ਭਰਾਵਾ ਕੱਲਾ ਸਕੋਰਿੰਗ ਕਰਦਾ।
ਅਠਾਰਾਂ ਹੋ ਗਏ।
ਅਠਾਰਾਂ ਨਹੀਂ, ਸੋਲਾਂ ਹੋ ਗਏ। ਅਠਾਰਾਂ ਕਿੱਧਰ ਹੋ ਗਿਆ?
ਆ ਚੌਕਾ। ਭਰਾਵਾ, ਸਟ੍ਰੀਮਿੰਗ ਨਹੀਂ ਉਹਨੇ ਕੀਤੇ ਹੋਏ।
ਮੇਰੇ ਕੋਲ ਹੈਗਾ, ਪਰ ਯਾਰ ਮੈਂ ਨਾ ਪੁੱਛਣਾ ਮੈਂ।
ਭਾਈ ਜੀ ਬਾਲਾਂ ਪੰਜ ਬਾਲਾਂ ਦੀ ਖੇਡ ਜਿਹੜੀ ਬਾਕੀ ਹੈ, ਇਸ ਤੋਂ ਬਾਅਦ ਫਿਰ ਲਾਸਟ ਕੁਆਟਰ ਖੇਡਿਆ ਜਾਣਾ। ਪੈਂਤੀ ਬਾਲ ਤੇ ਖੇਡਿਆ ਸ਼ਾਟ, ਗੇਂਦ ਹਵਾ ਦੇ ਵਿੱਚ। ਸਾਹਮਣੇ ਦੇਖਾਂਗੇ ਵੱਡੀ ਗਲਤੀ ਪੰਜੇ ਗਲਾ ਕਰ ਗਿਆ। ਦੋ ਸਕੋਰਾਂ ਦੇ ਵਾਧੇ ਹੋ ਗਏ ਹੈ।
ਤਿੰਨ ਆਊਟ ਹੋ ਗਿਆ।
ਪੱਟੀਆਂ ਗਈਆਂ। ਤਿੰਨ ਆ ਗਏ।
ਬਾਈ ਜੀ ਪਹਿਲਾਂ ਬਾਲ ਜਿਹੜੀ ਟੱਚ ਕਰ ਗਈ ਸੀ ਵਿਕਟਾਂ ਨੂੰ, ਹੱਥ ਨਾਲ ਬਾਲ ਲਾਉਣੀ ਪੈਣੀ ਸੀ, ਫੇਰ ਆਊਟ ਹੋਣਾ ਸੀਗਾ। ਕਿੰਨੇ ਬਣ ਗਏ ਜੀ?
ਲਾਸਟ ਓਵਰ ਪੁੱਛ ਲਾ।
ਉੱਨੀ ਉੱਨੀ ਹੋ ਗਿਆ ਨਾ? ਉੱਨੀ ਹੋ ਗਏ।
ਲਾਸਟ ਓਵਰ ਕੌਣ ਆ ਗਿਆ?
ਉੱਨੀ। ਠੀਕ ਹੈ ਜੀ, ਉੱਨੀ ਸਕੋਰ ਬਣ ਗਏ ਹੈ।
ਹੈਲੋ
ਚਾਰ ਬਾਲਾਂ ਦੀ ਖੇਡ ਬਾਕੀ ਹੈ। ਬਾਲ ਪਾਉਣ ਲਈ ਦੇਖਾਂਗੇ ਮੁੰਡਾ ਜਿਹੜਾ ਵਧਿਆ ਹੋਇਆ ਹੈ।
ਹੈਲੋ, ਬਾਲਰ ਕੌਣ ਆ ਗਿਆ? ਬਾਲਰ ਬਾਲਰ ਕੌਣ ਆ ਗਿਆ ਭਾਈ? ਐਵੇਂ ਕਿਵੇਂ
ਲਾ ਦੇ ਯਾਰ।
ਉਹ ਤੈਨੂੰ ਤੂੰ ਯਾਰ ਹੁਣ ਕਰਦਾ ਪਹਿਲਾਂ।
ਸੈਮੀ ਤੋਂ ਚੱਕਣਾ ਸੀਰੀਜ਼।
ਅੱਛਾ, ਤੈਨੂੰ ਨਹੀਂ ਪਤਾ, ਤੂੰ ਨਵਾਂ ਨਵਾਂ ਆਇਆ ਬਾਈ ਹਲੇ। ਮੈਨੂੰ ਪਤਾ ਮੇਰੇ ਤੂੰ ਜਿੱਤਿਆ ਕਰਦਾ।
ਖਿਡਾਰੀ ਜਿਹੜਾ ਦੇਖਾਂਗੇ ਆਊਟ ਹੋ ਕੇ ਮੁੜ ਗਿਆ।
ਆ ਬਾਉਂਸਰ ਕਿਹੜੀ?
ਆਊਟ ਹੈ ਜੀ, ਆਊਟ ਹੈ।
ਕੌਣ ਆ ਗਿਆ? ਇਹਦਾ ਨਾਂ ਕੀ ਸੀ ਬਾਈ? ਤੇਰਾ ਕੀ ਨਾਮ ਆ?
ਸ਼ੂਟਰ ਦੋ ਬਾਲਾਂ ਹੋਈਆਂ ਨਾ। ਠੀਕ ਹੈ ਜੀ, ਦੋ ਬਾਲਾਂ ਦੀ ਖੇਡ ਬਾਕੀ ਹੈ, ਜਲਦੀ ਨਾਲ ਚਲਾ ਕੇ ਰੱਖੀ ਹੈ ਮੈਚ ਵੀ ਬਣ ਕੇ।
ਦੋ ਪਈਆਂ ਨਾ।
ਭਰਾਵਾ ਮੇਰੇ ਤੋਂ ਪਤਾ ਤੇਰੇ ਉੱਤੇ
ਲੈ ਮੈਂਟਲ।
ਕਿੰਨੇ ਹੋ ਗਏ ਤੇਰੇ ਕੋਲ ਦੇਖੀ ਯਾਰ? ਹਾਂ,
ਉਦੋਂ ਆ ਤੇਈ
ਤੇਰੇ ਕੋਲ ਕਿੰਨੇ ਹੋ ਗਏ ਸਾਰੇ?
ਬਾਈ ਯਾਰ ਜਲਦੀ ਦੇ ਨਾਲ ਖੜਨਗੇ ਮੁੰਡੇ ਕਮੇਟੀ ਵਾਲੇ।
ਹੈਂ
ਲਾਡੀ ਬਾਈ ਜਲਦੀ ਨਾਲ ਕਹਿ ਦਈਏ ਮੁੰਡਿਆਂ ਨੂੰ ਫੀਲਡਿੰਗ ਸੈੱਟ ਕਰੋ ਵੀਰ ਬਣ ਕੇ।
ਦੋ ਆ ਤੇ ਲਾਸਟ ਤੇ ਬਾਈ
ਕੀ ਕਰਨਾ ਬਈ ਤੁਸੀਂ? ਬੋਲ ਕਰਨਗੇ ਮੁੰਡੇ ਤੇ ਦਰੋਗੇ ਦੀ ਪਹਿਲਾਂ
ਤੇਈ ਤੇ ਟਾਰਗੇਟ ਹੈ।
ਚੌਵੀ ਦਾ ਟਾਰਗੇਟ,
ਬੈਟਿੰਗ ਹੈ।
ਹਾਂ, ਇਹਨੂੰ ਕਰੀ, ਇਹਨੂੰ ਕਰ, ਪਤਾ ਲੱਗ ਜਾਣਾ। ਸਟਾਰਟ ਨੈਕਸਟ, ਹੁਣ ਪਤਾ ਲੱਗ ਜਾਣਾ ਕਿੰਨੇ ਦਾ ਟਾਰਗੇਟ ਹੈ, ਕਿੰਨੇ ਟਾਰਗੇਟ ਹੈ।
ਚੌਵੀ ਦਾ,
ਚੌਵੀ ਦਾ, ਬਸ ਠੀਕ ਹੈ।
ਚੌਵੀ ਦਾ ਨਾ ਪੰਡਤ ਨੇ ਕਰਨਾ ਨਾ ਸਟੈਕ। ਪੰਡਤ ਆਵੇ, ਪੰਡਤ
ਪਹਿਲਾ
ਬਾਈ ਸਕੋਰ ਕਿੰਨੇ ਨੇ?
ਚੌਵੀ ਦਾ,
ਤੇਈ ਨੇ ਚੌਵੀ ਬਣਾਉਣਾ।
ਹੈ ਚੌਵੀ ਯਾਰ ਸਰਦਾਰਾ, ਹੁਣ ਕਿੰਨੇ ਆਏ ਨੇ ਸੰਦੀਪ ਨੂੰ?
ਚੌਵੀ ਦਾ ਇੰਨਾ ਨਹੀਂ ਅਸੀਂ ਯਾਦ ਰੱਖਣਾ।
ਜੱਸੀ ਜੱਸੀ ਚਾਰ ਆਏ ਨੇ, ਠੀਕ ਹੈ।
ਮੈਂ ਦੱਸਦਾ ਯਾਰ, ਇਧਰ ਆ, ਉਹਦਾ ਚਾਰ ਆਏ ਉਹਨੂੰ, ਸ਼ੂਟਰ ਦਾ ਫੋਨ ਫੜੀ।
ਹਾਂ, ਜੱਸੀ ਚਾਰ ਆਏ ਨੇ।
ਇਹਨੂੰ ਪੰਦਰਾਂ ਆ ਗਏ ਦੂਜੇ ਓਵਰ।
ਪੰਦਰਾਂ ਕਿੰਨੇ ਆ ਗਏ?
ਹਾਂ, ਇੱਕ ਪੰਜ, ਇੱਕ ਹਾਂ ਤੇ ਇੱਕ ਤਿੰਨ ਤੇ ਇੱਕ ਦੋ।
ਹਾਂ,
ਠੀਕ ਹੈ, ਇਹਨੂੰ ਚਾਰ ਆ ਗਏ ਬਸ ਲਾਸਟ ਤੇ।
ਚੌਵੀਆਂ ਦਾ।
ਬਣਾ ਲਿਆ ਜੇ।
ਵੀਰੇ
ਬਾਰਾਂ ਗੇਂਦਾਂ ਦੇ ਚੌਵੀ ਬਣਾਉਣੀ ਹੈ।
ਨਾ ਦੱਸ ਦੋ ਦੋਨੇ ਦਾ।
ਖੜੀਏ ਬਾਈ ਬਣੇ
ਵੰਸ਼ ਮੈਂ ਦੱਸ ਦੂੰ, ਜਾ ਯਾਰ ਬੈਠ ਜਾ, ਮੈਂ ਦੱਸ ਦਿੰਦਾ ਜਾ।
ਕੌਣ ਕੌਣ ਆ ਗਿਆ? ਹਾਂ,
ਵੰਸ਼ ਤੇ ਜੱਸ- ਜੱਸੀ।
ਸਟੈਕ ਕਿੰਨੇ ਕਰਨਾ?
ਕੌਣ ਕੌਣ?
ਵਿਸ਼ਾਲ ਚੌਵੀ ਬਣਾਉਣੇ ਨਾ
ਹਾਂ, ਨਹੀਂ, ਤੇਈ ਤੇਈ ਚੌਵੀ ਬਣਾਉਣੇ ਆ।
ਵੰਸ,
ਤੇਈ ਜੀ।
ਹਾਂ, ਚੌਵੀ ਬਣਾਉਣੇ ਆ।
ਵੰਸ ਤੇ
ਜੱਸੀ।
ਸਟੈਕ ਕਿੰਨੇ ਕਰਨਾ?
ਵੰਸ਼ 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 ਵੰਸ਼।
ਪਹਿਲਾ ਔਰ ਮੈਨੂੰ ਲੱਗਦਾ ਪੰਡਤ ਆ।
ਚੱਲ ਬਈ ਕੋਈ ਵੰਸ਼ ਆ ਥੱਲੇ ਗੁੱਤੇ ਕਰ ਯਾਰ, ਮੈਂ ਤੈਨੂੰ ਗੁੱਤੇ ਕਰ।
ਨਹੀਂ ਗਿਆ ਇੱਥੇ, ਇੱਥੇ ਗਿਆ। ਵੰਸ਼ ਹੈਗਾ ਹੀ ਨਹੀਂ, ਹੋਰ ਕੋਈ ਲਿਖਦਾ।
ਵੰਸ਼ ਹੈਗਾ ਯਾਰ।
ਖੜੀਏ ਬਾਈ ਜਲਦੀ ਦੇ ਨਾਲ।
ਉਹ ਇੱਥੇ ਲੈਗ ਤੇ ਖੜ ਦੋ ਅੰਪਾਇਰ।
ਪਹਿਲਾ ਓਵਰ ਪੰਡਤ ਨੇ ਲਾ ਦੇਣਾ ਟਿਕਾਣੇ ਦਾ, ਪਰ ਸਾਹਮਣੇ ਜੱਸੀ ਖੜਿਆ ਹੋਇਆ, ਪਤਾ ਇਹਦਾ ਵੀ ਕੁਝ ਨਹੀਂ।
ਮੈਂ ਕੋਈ ਨਾ ਗਿਆਨੀ ਆ ਤੈਨੂੰ ਫਿਰ ਖਾਣਾ। ਜੱਸੀ ਆ ਗਿਆ
ਸੰਦੀਪ ਬਾਈ
ਇਹਨੇ ਲਿਖਾਇਆ ਸਟੈਕ ਤੇ।
ਚੱਲ ਕੋਈ ਗੱਲ ਨੀ, ਕੋਈ ਗੱਲ ਨੀ।
ਭਰਾ ਆਪਣੇ ਬਾਈਆਂ ਨੂੰ ਕਹੀਏ ਥੋੜਾ ਥੋੜਾ ਬਾਹਰ ਨੂੰ ਆ ਜਾਣਗੇ ਵੀਰ ਬਣੇ, ਬੇਨਤੀ ਹੈ।
ਤੂੰ ਇੱਥੇ ਖੜਿਆ ਓਏ?
ਸਾਰੇ ਮੁੰਡੇ ਬੁਲਾ ਲਾ ਭਰਾ ਆਪਣੇ ਬਾਹਰ।
ਅੰਪਾਇਰ ਤੇ ਖਲਵਾ ਲਓ, ਲੋੜ ਹੀ ਨਹੀਂ।
ਦੋ ਭਾਈ ਆਪ ਖੜ ਜਾ ਮੈਚ।
ਨਹੀਂ ਬਈ, ਮੈਂ ਨਹੀਂ ਖੜਦਾ ਬਈ ਆਪਣਾ।
ਭਾਈ ਪੈਰ ਲੱਗ ਪੈਰ ਪਈ।
ਲੱਗਣ ਬਾਹਰੋਂ ਬੁਲਾ ਉਹ ਪਵਨਾਂ ਪਵਨ ਹੁਣ ਨਕੇਰੀਆਂ ਦਾ ਬੁਲਾ ਲਾ, ਨਕੇਰੀਆਂ ਦਾ ਬੁਲਾ ਲਾ।
ਪਵਨ ਭਾਈ ਨਕੇਰੇ ਵਾਲਿਆ, ਪਵਨ ਡੋਂਟ ਪੈਰ ਵੀ ਯਾਰ ਵੀਰ ਬਣ ਕੇ ਕਿਹੜਾ। ਹਾਂ ਬਸ ਠੀਕ ਹੈ,
ਚਲੋ ਉਧਰ ਹੀ ਖੜ ਕੇ ਠੀਕ ਆ।
ਬਸ ਠੀਕ, ਵਧੀਆ ਕੀਤਾ। ਸ਼ਾਟ ਜੱਸੇ ਓਏ।
ਦੂਜਾ ਬੈਟਸਮੈਨ ਕੀ ਇਹਦਾ ਕੀ ਨਾਂ? ਇਹਦਾ ਕੀ ਨਾਂ ਬਾਈ?
ਕਿਹਦਾ?
ਹਾਂ, ਵਿਸ਼ਾਲ ਹੈ ਗੋਰਾ।
ਇਹਦਾ ਨਾਮ ਵਿਸ਼ਾਲ ਏ। ਵਿਸ਼ਾਲ।
ਵਾਕਈ ਉਧਰਲੇ ਪਾਸੇ ਪਹਿਲਾਂ ਗੱਲ ਕੀਤੀ ਹੈ, ਜੇ ਕੁੱਟਿਆ ਤੇ ਕੁੱਟ ਖਾਣੀ ਪੈਂਦੀ, ਜੇ ਥਾਪੀ ਵੱਜ ਗਈ, ਜੇ ਅਗਲਾ ਥਾਪੀ ਮਾਰੇ ਫਿਰ ਜਰਨੀ ਵੀ ਪੈਂਦੀ ਹੈ। ਵਾਕਈ ਉਧਰਲੇ ਪਾਸੇ ਜੇ ਆਪਾਂ ਮੋੜਿਆ ਮੋੜ ਉਹਨੇ ਵੀ ਦਿੱਤਾ, ਗੱਲਾਂ ਬਾਤਾਂ ਲਾ ਦੀਆਂ ਟਿਕਾਣੇ ਉਹਨੇ।
ਕੀ ਸਕੋਰ ਸੀ ਯਾਰ?
ਬਾਲ ਪੈਂਦੀ ਸਾਹਮਣੇ ਫੇਰ ਇੱਥੇ ਰੱਖ, ਇੱਥੇ ਰੱਖ।
ਸ਼ਾਬਾ ਓਏ।
ਜਿਹੜੇ ਦੇ ਗੱਲ ਉਧਰਲੇ ਪਾਸੇ ਛੇ ਸਕੋਰਾਂ ਦੇ ਵਾਧੇ ਪਈ ਜੀ, ਪੈਰ ਸ਼ਾਈ ਨਹੀਂ ਕਰ ਰਿਹਾ ਭਰਾ ਆਪਣੇ ਜੀ।
ਅੰਪਾਇਰ ਦੀ ਬਾਤ ਸਹੀ ਪਈ।
ਫੇਰ ਨਾ ਕਹਿ ਜੀ ਇਹ ਡਿਸੀਜਨ ਉੱਨੀ ਕੀ ਹੋ ਗਿਆ ਜੋ।
ਓ ਯਾਰ ਦੋ ਵਾਰੀ ਔਰ ਆਊਟ ਹੀ ਨਹੀਂ ਦਿੱਤਾ। ਇਹ ਥੋੜਾ ਯਾਰ ਕਮੇਟੀ ਨਾਲ ਮੈਚ ਤਾਂ।
ਬਾਈ ਜਲਦੀ ਜਲਦੀ ਕਰ ਲੋ।
ਅਸੀਂ ਤਾਂ ਮੈਚ ਵੈਸੇ ਖੇਡਦੇ ਵਾ ਪਤਾ ਹੀ। ਇਹ ਭੈਣ ਦੀ ਯਾਰ ਦਾ।
ਗਾਲ ਨਾ ਕੱਢ ਓਏ।
ਨਾ ਇਤਨਾ ਸਹੀ।
ਓਏ ਕਾਲੂ
ਤਿੰਨ ਬਾਲਾਂ ਹੋ ਗਈਆਂ ਤੇ ਛੇ ਬਣੇ ਐ। ਆ ਬਾਲ ਪੜਦਾ ਲਾ ਦੇ ਡਾਟ, ਫੇਰ ਗੱਲ ਬਣ ਜਾਣੀ ਐ। ਪੈਂਦੀ ਬਾਲ ਖੇਡਿਆ ਸ਼ਾਟ ਤੇ ਸਾਹਮਣੇ ਦੇਖਾਂਗੇ ਮੇਰੇ ਵੀਰ, ਸਿੰਗਲ ਸਕੋਰ ਬਣ ਗਿਆ। ਸਿੰਗਲ ਤੋਂ ਡਬਲ, ਦੋ ਸਕੋਰਾਂ ਦੇ ਵਾਧੇ, ਅੱਠ ਬਣ ਗਏ ਐ,
ਚੌਵੀ ਚਾਹੀਦਾ ਨਾ, ਸੋਲਾਂ ਰਹਿ ਗਣਾ, ਸੋਲਾਂ ਰਹਿ ਗਣਾ।
ਅੱਠ ਬਣ ਗਏ।
ਓਵਰ ਕਿੰਨੇ ਲਾਉਣਾ? ਓਵਰ ਕਿੰਨੇ ਲਾਉਣਾ ਪ੍ਰਿੰਸ ਨੇ? ਪ੍ਰਿੰਸ ਵੀ ਹੈ ਨਹੀਂ ਇੱਥੇ ਯਾਰ।
ਆ ਕੀ ਖਬਰੇ
ਹੈਗਾ
ਆਰਾਮ ਨਾਲ ਖੇਡਾ, ਕੋਈ ਨਹੀਂ।
ਓਏ ਮੇਰਾ ਫੋਨ ਓਏ।
ਬਣਦੇ ਨੇ, ਲਾਸਟ ਓਵਰ ਵੀ ਬਣ ਜਾਣੇ ਨੇ।
ਆਰਾਮ ਨਾਲ ਖੇਡੋ, ਸਹੀ ਬਣ ਜਾਣੀ।
ਬੋਲਾਂ ਛੋੜਦੀਆਂ ਹੀ ਆਣੀਆਂ।
ਆ ਗੁੱਟ ਦੀ ਵਾਰਨਿੰਗ ਦੇ ਦੇ ਯਾਰ।
ਚੱਲ ਚੱਲ ਡਬਲ ਤੇ ਜਾ, ਡਬਲ ਤੇ।
ਦੋ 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 ਦੋ।
ਕਹਿ ਜਿਹੜਾ ਦੇਖਾਂਗੇ ਸਾਹਮਣੇ ਛੱਡਦਾ ਤੇ ਦੋ ਸਕੋਰਾਂ ਦੇ ਵਾਧੇ ਹੋ ਗਏ, ਚੌਦਾਂ ਰਹਿ ਗਏ ਹੁਣ।
ਤੀਜਾ ਤੀਜਾ ਤੀਜਾ। ਓਏ ਬੈਟ ਵੇਖ ਕੇ ਲੱਲਾ।
ਉਹ ਸਾਲਾ ਮੇਰਾ ਫੋਨ ਪਤਾ ਨਹੀਂ ਕਿੱਧਰ ਗਿਆ ਅਗਲਾ।
ਬਾਈ ਕਿਉਂ ਗਾਲ ਕੱਢਦਾ?
ਸੱਤ ਬਾਲਾਂ ਦੇ ਚੌਦਾਂ ਰਹਿ ਗਏ, ਸੱਤ ਬਾਲਾਂ ਦੇ ਚੌਦਾਂ ਰਹਿ ਗਏ, ਚੌਦਾਂ।
ਉਹ ਨਹੀਂ, ਇਹ ਛੱਕਾ ਉਹ ਏਟਰ ਦਿਖਦੀ ਪਈ ਬਾਈ।
ਇਹਦਾ ਕੀ ਨਾਂ ਬਾਲਰ ਦਾ?
ਸੰਦੀਪ ਪਿੱਛੇ ਮਾਰੀ ਆ ਸਾਰੇ, ਚੰਗਾ ਸ਼ਾਰਟ ਬਾਲ ਹੀ।
ਆ ਬਾਲਰ ਕੀ ਬਾਲਰ
ਆਊਟ ਹੈ ਜੀ, ਆਊਟ ਹੈ।
ਬਾਲਰ ਦਾ ਨਾਂ ਕੀ ਹੈ?
Prince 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 Prince.
ਤੈਨੂੰ ਅੱਖੀ ਨਾਲ ਇਹਦੇ ਮਾਰੀ ਯਾਰ। ਸੰਦੀਪ ਬਾਲ ਸ਼ਾਰਟ ਹੀ ਆਣੀ। ਵਾਈਡ ਸ਼ਾਬਾ।
ਵਾਈਡ ਆ ਗਿਆ
ਨਹੀਂ ਨਹੀਂ,
ਮੇਰਾ ਫੋਨ ਤੇਰੇ ਕੋਲੇ? ਮੈਂ ਇੱਥੇ ਲੱਭੀ ਤੁਰਿਆ ਵਾ।
ਯਾਰ ਸਕੋਰ ਬਣੇ ਪਏ ਸੀ, ਸਿੰਪਲ ਸਿੰਪਲ ਬਣੇ ਪਏ।
ਬਾਈ, ਤੁਸੀਂ ਤਾਂ ਬਾਹਰ ਹੋ ਜਾਓ।
ਆਰਿਅਨ ਤੂੰ ਜਾਵੇਂ।
ਕਿੰਨੀਆਂ ਬਾਲਾਂ ਹੋ ਗਈਆਂ?
ਹੁਣ ਦੋ।
ਦੋ ਰਹਿ ਗਈਆਂ ਨਾ।
ਫੜ ਲੈ, ਫੜ ਲੈ, ਕੋਈ ਨਹੀਂ।
ਨਹੀਂ ਕੱਢਦਾ।
ਚਾਰ
ਨੌ ਰਹਿ ਗਏ ਸ਼ਾਵਾ।
ਦਸ ਰਹਿ ਗਏ ਜੀ, ਦਸ।
ਸਹੀ ਬਣਾ
ਚੌਵੀ ਬਣਾ।
ਚੌਵੀ ਬਣਾਣੇ ਨੇ,
ਚੌਵੀ
ਚੌਵੀ ਬਣਾਉਣੇ ਆ ਜੀ, ਦਸ ਮੋੜ ਰਹਿ ਗਏ ਆ।
ਚੌਵੀ ਬਣਾਣੇ, ਦਸ ਰਹਿ ਗਏ,
ਦਸ ਰਹਿ ਰਨ ਰਹਿ ਗਏ।
ਦਸ ਹੀ ਰਹਿ ਗਏ। ਤੇਰੇ ਕੋਲ ਕਿੰਨੇ ਰਹਿ ਗਏ?
ਫਿਰ ਇੱਕ ਕੀ ਕੀ ਆ ਗਿਆ ਤੁਹਾਡੇ ਕੋਲ?
ਚੌਕਾ ਆਇਆ ਭਰਾਵਾ,
ਹਾਂ, ਚੌਕਾ, ਪਹਿਲੀ ਬਾਲ ਆਊਟ, ਦੂਜੇ ਡਬਲ।
ਓਏ ਚਾਰਾਂ ਚ ਹੀ ਦਸ ਰਹਿ ਗਏ। ਪਿਛਾਂ ਪੁਛਾਂ ਹੀ ਮਾਰ ਦੇਈਂ। ਹੁਣ ਮੈਚ ਜਿਤਾ ਕੇ ਆਣਾ ਹੀ, ਇੱਕੋ ਇੱਟ ਚਾਹੀਦੀ ਏ।
ਪਿਛਾ ਮਾਰੀ।
ਨੰਨੂ ਆ ਗਿਆ, ਦੇਖਾਂਗੇ ਬੌਲਿੰਗ ਦੇ ਮੇਰੇ ਵੀਰੋ, ਜਿਹੜੀਆਂ ਬਾਲਾਂ ਪੰਜੇ ਕੇ ਪਾਈਆਂ ਸੀ ਪਾਉਣੀਆਂ ਉਹੀ ਪੈਣੀਆਂ। ਬਾਲ ਪਾਉਣ ਦੇ ਲਈ ਦੇਖਾਂਗੇ ਮੁੰਡਾ ਤਿਆਰ ਬਰ ਤਿਆਰ। ਚਾਰਾਂ ਦੇ ਦਸ, ਹੁਣ ਤਿੰਨਾਂ ਚ ਦਸ। ਪਿੰਡ ਵਾਲਿਓ ਮਾਰ ਦਿਓ ਤਾੜੀ ਤੁੜੀ, ਹੁਣ ਤਿੰਨਾਂ ਚ ਦਸ ਰਹਿ ਗਏ। ਇੱਕ ਦਾ ਛੱਕਾ ਹੁਣ ਚਾਹੀਦਾ ਹੀ ਚਾਹੀਦਾ, ਇੱਕ ਦਾ ਛੱਕਾ ਹੁਣ ਲਾਜ਼ਮੀ ਹੋ ਗਿਆ। ਤਿੰਨਾਂ ਚ ਦਸ, ਤਿੰਨ ਚ ਦਸ,
ਆ ਗੁੱਡ ਏ।
ਦੋ ਬਾਲਾਂ ਦੇ ਨੌ,
ਉਹ ਕਾਲਿਆ।
ਦੋ ਬਾਲਾਂ ਦੇ ਰਹਿ ਗਏ ਨੌ, ਦੋ ਚ ਨੌ,
ਇੱਕ ਬਾਲ ਤੇ ਮੈਚ ਹੈਗਾ।
ਏ ਚੌਕਾ
ਇੱਕ ਬਾਲ ਤੇ ਪੰਜ ਰਹਿ ਗਏ ਹੁਣ। ਚੌਕੇ ਤੇ ਹੋ ਜਾਣਾ ਟਾਈ, ਛੱਕੇ ਦੇ ਮੈਚ ਜਿੱਤਣਗੇ ਮੁੰਡੇ। ਪਵੜਿਆ ਕਰਾ ਦਈਏ ਟਾਈ।
ਉਹ ਭਰਾਵਾ, ਤੂੰ ਟਾਈ ਕਰਾਉਣ ਨੂੰ ਫਿਰਦਾ ਹੈਂ।
ਆਈ ਨਾ ਕਰਾ, ਲੇਟ ਹੋਏ ਹੋਏ।
ਇੱਕ ਬਾਲ ਤੇ ਪੰਜ ਰਹਿ ਗਏ, ਬਾਲ ਨਬੇੜੇ ਵਾਲੀ ਹੈ। ਬਾਲ ਪਾਉਣ ਲਈ ਕਹਿੰਦੇ ਨੰਨੂ ਤੇ ਸੰਦੀਪ ਮੂਹਰੇ ਆ ਪੈਂਦੀ ਬਾਲ। ਇੱਥੇ ਰੱਖ, ਇੱਥੇ ਰੱਖ। ਭਾਈ ਯਾਰ ਬਾਹਰ ਆਇਆ ਵੀਰ ਬਣ ਕੇ,
ਬਾਈ ਗਲਤ ਗੱਲ ਹੈ।
ਭਾਈ ਯਾਰ ਬਾਹਰ ਆਇਓ, ਬਾਹਰ ਵੀਰ ਬਣ ਕੇ।
ਆ ਮੈਨੂੰ ਲਿੰਕ
ਦੇਖੇ ਵਾਲੇ ਆ ਜਾਓ ਬਾਹਰ, ਭਰਾ ਆਪਣੇ ਮੈਚ ਅਗਲਾ ਸ਼ੁਰੂ ਕਰਨਾ ਹੈ। ਚਾਰ ਦਾ ਟਾਈਮ ਹੋ ਗਿਆ ਹੈ। ਆਇਓ ਬਾਹਰ ਵੀਰ ਬਣ ਕੇ ਜਲਦੀ ਪਹਿਲਾਂ।
ਆਈ ਫੜਾ
ਆ ਗਿਆ, ਆ ਗਿਆ।